ਪੰਜਾਬ ਸਰਕਾਰ ਵੱਲੋਂ ਇੱਕ ਨਵਾਂ ਤੋਹਫ਼ਾ ਦਿੱਤਾ ਜਾ ਰਿਹਾ ਪੰਜਾਬੀਆਂ ਨੂੰ ਅਤੇ ਇੱਕ ਰੰਗਲਾ ਪੰਜਾਬ ਸਕੀਮ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਬਹੁਤ ਜਲਦੀ ਲਾਗੂ ਕਰਨ ਜਾ ਰਹੇ ਨੇ ਅਤੇ ਇਸ ਦਾ ਜਿਹੜਾ ਲਾਭ ਹੈ ਉਹ ਪੰਜਾਬੀਆਂ ਨੂੰ ਵੱਡੇ ਪੱਧਰ ਤੇ ਹੋਣ ਵਾਲਾ ਤੇ ਕੈਬਨਨ ਮੰਤਰੀ ਹਰਪਾਲ ਚੀਮਾ ਨੇ ਇਸ ਦੀ ਜਾਣਕਾਰੀ ਦਿੱਤੀ ਆ ਉਹ ਦੇਖਦੇ ਆ ਉਹਨਾਂ ਦਾ ਕੀ ਕਹਿਣਾ ਹੈ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਉਹਨਾਂ ਦੀ ਅਗਵਾਈ ਚ ਹੋਈ ਕੈਬਨਟ ਮੀਟਿੰਗ ਦੇ ਦੌਰਾਨ ਇਕ ਅਹਿਮ ਫੈਸਲਾ ਲਿਆ ਗਿਆ ਸੀਗਾ ਕਿ ਰੰਗਲਾ ਪੰਜਾਬ ਸੁਸਾਇਟੀ ਦਾ ਗਠਨ ਕੀਤਾ ਜਾਊਗਾ ਕਿ ਪੰਜਾਬ ਦੇ ਅੰਦਰ ਸੂਬੇ ਦੇ ਸਰਪੱਖੀ ਵਿਕਾਸ ਦੇ ਲਈ ਰੰਗਲਾ ਪੰਜਾਬ ਸੁਸਾਇਟੀ ਦਾ ਗਠਨ ਜਿਹੜਾ ਕਰਨ ਦਾ ਉਸ ਦਿਨ ਆਰਡਰ ਜਾਰੀ ਕੀਤਾ ਗਿਆ ਸੀਗਾ ਉਸ ਦੇ ਤਹਿਤ ਅਸੀਂ ਉਹ ਸੁਸਾਇਟੀ ਦਾ ਗਠਨ ਕੀਤਾਗਾ ਕਿ ਪੰਜਾਬ ਦੇ ਅੰਦਰ ਇੱਕ ਰੰਗਲਾ ਪੰਜਾਬ ਸੁਸਾਇਟੀ ਜਿਹੜੀ ਆ ਹੋਊਗੀ ਜਿਹਦੇ ਅੰਦਰ ਸਾਡੇ ਜਿਹੜੇ ਪੰਜਾਬ ਦੇ ਜੰਪਲ ਪੰਜਾਬ ਦੇ ਲੋਕ ਜਿਨ੍ਹਾਂ ਨੇ ਵਿਦੇਸ਼ਾਂ ਦੀ ਧਰਤੀ ਉੱਪਰ ਜਾ ਕੇ ਆਪਣਾ ਸਿੱਕਾ ਜਮਾਇਆ ਜਿਨ੍ਹਾਂ ਨੇ ਵਿਦੇਸ਼ਾਂ ਦੇ ਅੰਦਰ ਵੱਡੇ ਵੱਡੇ ਜਿਹੜੇ ਕੰਮ ਕੀਤੇ ਉੱਥੇ ਜਾ ਕੇ ਬਹੁਤ ਆਪਣੀ ਖੁਸ਼ਹਾਲ ਖੁਸ਼ਹਾਲੀ ਜਿਹੜੀ ਹੈ ਉਹਨਾਂ ਨੇ ਪ੍ਰਾਪਤ ਕੀਤੀ ਉਹ ਜਿਹੜੇ ਵਿਅਕਤੀ ਨੇਗੇ ਉਹ ਪੰਜਾਬ ਦੇ ਅੰਦਰ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਨੇਗੇ ਬਹੁਤ ਸਾਰੇ ਲੋਕਾਂ ਨੇ ਸਰਕਾਰ ਨੂੰ ਅਪਰੋਚ ਕੀਤਾ ਵਕ ਵਕ ਸਮੇਂ ਦੇ ਦੌਰਾਨ ਸਾਡੇ ਐਮ ਐਲ ਏ ਸਹਿਬਾਨ ਮਨਿਸਟਰ ਸਹਿਬਾਨ ਪਾਰਟੀ ਦੇ ਆਮ ਆਦਮੀ ਪਾਰਟੀ ਦੇ ਕਾਰਕਟਰਤਾ ਉਹਨਾਂ ਸਾਰਿਆਂ ਦੇ ਨਾਲ ਉਹ ਲੋਕ ਸੰਪਰਕ ਦੇ ਵਿੱਚ ਸਨ ਕਿ ਸਾਡੇ ਦੇ ਲਈ ਕੋਈ ਸੁਸਾਇਟੀ ਦਾ ਗਠਨ ਕੀਤਾ ਜਾਵੇ ਤਾਂ ਕਿ ਅਸੀਂ ਆਪਣੇ ਆਪਣੇ ਇਲਾਕਿਆਂ ਦੇ ਅੰਦਰ ਆਪਣਾ ਡਿਵੈਲਪਮੈਂਟ ਦੇ ਅੰਦਰ ਆਪਣਾ ਯੋਗਦਾਨ ਪਾ ਸਕੀਏ ਚਾਹੇ ਸਕੂਲਾਂ ਦੇ ਅੰਦਰ ਚਾਹੇ ਹਸਪੀਟਲਾਂ ਦੇ ਅੰਦਰ ਚਾਹੇ ਸੜਕਾਂ ਦੇ ਅੰਦਰ ਚਾਹੇ ਹੋਰ ਜਿਹੜੇ ਕੰਮਕਾਰ ਨੇ ਯਾਨੀ ਕਿ ਜਿੰਨੇ ਵੀ ਕੰਮਕਾਰ ਨੇ ਉਹਨਾਂ ਦੇ ਅੰਦਰ ਆਪਣਾ ਅਸੀਂ ਸਹਿਯੋਗ ਕਰ ਸਕੀਏ ਔਰ ਆਪਣੇ ਬਜ਼ੁਰਗਾਂ ਦਾ ਨਾਮ ਆਪਣਾ ਨਾਮ ਜਿਹੜਾ ਰੌਸ਼ਨ ਕਰ ਸਕੀਏ ਸੋ ਉਸ ਦੇ ਤਹਿਤ ਰੰਗਲਾ ਪੰਜਾਬ ਜਿਹੜੀ ਸੁਸਾਇਟੀ ਆ ਉਹਦਾ ਗਠਨ ਕੀਤਾ ਗਿਆ ਉਹਦੀ ਅੱਜ ਸ਼ੁਰੂਆਤ ਹੋਈ ਆ ਕਿਉਂਕਿ ਇਹ ਸੁਸਾਇਟੀ ਦੇ ਵਿੱਚ ਜਿਹੜੇ ਲੋਕ ਯੋਗਦਾਨ ਪਾਉਣਗੇ ਜਿਹੜੇ ਲੋਕ ਯੋਗਦਾਨ ਪਾਉਣਗੇ ਉਹਨਾਂ ਨੂੰ ਅਸੀਂ ਇਹ ਗੱਲ ਦਾ ਭਰੋਸਾ ਦਿੱਤਾਗਾ ਔਰ ਇਸ ਦਾ ਮੰਡੇਟ ਕੀਤਾਗਾ ਔਰ ਇਸ ਲਿਖਿਆਗਾ ਕਿ ਬਿਲਕੁਲ ਇਦੇ ਅੰਦਰ ਪਾਰਦਰਸ਼ਤਾ ਬਣਾ ਕੇ ਰੱਖੀ ਜਾਊਗੀ ਟਰਾਂਸਪੇਰੈਂਸੀ ਰੱਖੀ ਜਾਊਗੀ ਔਰ ਜਵਾਬਦੇਹੀ ਜਿਹੜੀ ਆ ਜਵਾਬਦੇਹੀ ਜਿਹੜੀ ਆ ਉਹ ਵੀ ਤੈਅ ਹੋਊਗੀ ਇਹ ਨਹੀਂ ਹੋਊਗਾ ਕਿ ਕੋਈ ਵਿਅਕਤੀ ਯੂਐਸਏ ਦੀ ਤਰਫ਼ੀ ਤੋਂ ਬੈਠ ਕੇ ਆਪਣੇ ਪਿੰਡ ਦੇ ਲਈ ਯੋਗਦਾਨ ਪਾਉਂਦਾਗਾ ਪਰ ਲੇਕਿਨ ਕੱਲ ਨੂੰ ਆ ਕੇ ਉਹ ਦੇਖੇ ਕਿ ਇੱਥੇ ਕੋਈ ਕੰਮ ਨਹੀਂ ਹੋਇਆ ਹੈਗਾ ਸੋ ਜੇਕਰ ਕੋਈ ਵੀ ਵਿਅਕਤੀ ਮੰਨ ਲਓ ਚਾਹੇ ਆਪਣੇ ਪਿੰਡ ਦੇ ਸਕੂਲ ਦੇ ਚਾਰ ਕਮਰੇ ਕੋਈ ਲਾਇਬ੍ਰੇਰੀ ਕੋਈ ਡਿਸਪੈਂਸਰੀ ਕੋਈ ਟੋਬੇ ਦਾ ਕੰਮ ਕੋਈ ਸੜਕ ਦਾ ਕੰਮ ਕੋਈ ਜਨਤਕ ਕੰਮ ਕਰਵਾਉਣਾ ਚਾਹੁੰਦਾਗਾ ਉਹਦੇ ਅੰਦਰ ਆਪਣਾ ਯੋਗਦਾਨ ਪਾਉਣਾ ਚਾਹੁੰਦਾਗਾ ਤਾਂ ਉਹਦੇ ਅੰਦਰ ਉਹ ਆਪਣਾ ਯੋਗਦਾਨ ਪਾ ਸਕਦਾਗਾ ਮੈਂ ਅੱਜ ਤੁਹਾਡੇ ਜਰੀਏ ਵੀ ਸਾਰੇ ਪ੍ਰਵਾਸੀਆਂ ਨੂੰ ਬੇਨਤੀ ਕਰੂੰਗਾ ਅਪੀਲ ਕਰੂੰਗਾ ਕਿ ਸਾਰੇ ਜਣੇ ਇਸ ਸੁਸਾਇਟੀ ਦੇ ਅੰਦਰ ਆਪਣੇ ਆਪ ਨੂੰ ਯੋਗਦਾਨ ਪਾਉਣ ਔਰ ਉਹਨਾਂ ਦੇ ਪੈਸੇ ਦਾ ਇੱਕ ਇੱਕ ਪੈਸੇ ਦਾ ਸਾਬਤਾਬ ਰੱਖ ਰੱਖਿਆ ਜਾਊਗਾ ਔਰ ਸਰਕਾਰ ਦਾ ਮੇਰਾ ਫਾਈਨਾਂਸ ਡਿਪਾਰਟਮੈਂਟ ਜਿਹੜਾ ਕਿ ਸੇਦਾ ਸਾਫ ਤਬ ਰੱਖੂਗਾ ਔਰ ਸਾਰੇ ਕੰਮ ਜਿਹੜੇ ਉਹਨਾਂ ਤੋਂ ਕਹਿਣਗੇ ਉਹ ਕ੍ਰਮ ਜਿਹੜੇ ਨੇਗੇ ਬੜੀ ਅچھے ਤਰੀਕੇ ਦੇ ਨਾਲ ਬੜੇ ਚੰਗੇ ਤਰੀਕੇ ਦੇ ਨਾਲ ਜਿਹੜੇ ਕੰਮ ਕਰਵਾਏ ਜਾਣਗੇ ਇਹਦੇ ਲਈ ਅਸੀਂ ਜਿਹੜਾ ਸੁਸਾਇਟੀ ਰਜਿਸਟ੍ਰੇਸ਼ਨ ਐਕਟ 1860 ਦੇ ਤਹਿਤ ਸੁਸਾਇਟੀ ਰਜਿਸਟ੍ਰੇਸ਼ਨ ਐਕਟ 1860 ਦੇ ਤਹਿਤ ਇਸ ਨੂੰ ਰਜਿਸਟਰਡ ਕੀਤਾ ਜਾ ਰਿਹਾਗਾ ਔਰ ਦੂਸਰਾ ਫੇਮਾ ਤੇ ਐਫਸੀ ਦੇ ਜਿਹੜੇ ਰੂਲ ਲੱਗੇ ਫੇਮਾ ਦੇ ਕਿਉਂਕਿ ਜਦੋਂ ਵਿਦੇਸ਼ੀ ਯੋਗਦਾਨ ਪੈਂਦਾਗਾ ਤਦੋ ਕੋ ਸਰਟਨ ਰੂਲ ਐਂਡ ਰੈਗੂਲੇਸ਼ਨ ਜਿਹੜੇ ਨੇਗੇ ਉਹ ਦੇਖਣੇ ਪੈਂਦੇ ਨੇਗੇ ਸੋ ਫੀਮਾ ਦੇ ਐਫਸੀ ਦੇ ਤੇ ਹੋਰ ਸਾਰੇ ਕਾਨੂੰਨ ਜਿਹੜੇ ਬਣੇ ਹੋਏ ਨੇ ਗਵਰਨਮੈਂਟ ਆਫ ਇੰਡੀਆ ਦੇ ਉਹਨਾਂ ਦਾ ਸਖਤੀ ਦੇ ਨਾਲ ਪਾਲਣ ਕੀਤਾ ਜਾਊਗਾ ਕਿਸੇ ਨੂੰ ਵੀ ਕਾਨੂੰਨ ਤੋੜਨ ਦੀ ਜੜੀ ਆ ਆਗਿਆ ਨਹੀਂ ਦਿੱਤੀ ਜਾਊਗੀ ਇਹਦੇ ਵਿੱਚ ਜਿਹੜੇ ਕਾਰਪੋਰੇਟ ਸੈਕਟਰ ਤੋਂ ਜਿਹੜੇ ਕਾਰਪੋਰੇਟ ਸੈਕਟਰ ਤੋਂ ਜਿਹੜੇ ਲੋਕ ਐਸਆ ਸੀਐਸਆਰ ਦੇ ਪੈਸੇ ਸੀਐਸਆਰ ਦੇ ਪੈਸੇ ਲੈਣੇ ਚਾਹਣਗੇ ਉਹ ਵੀ ਵਿਅਕਤੀ ਜਿਹੜੇ ਨੇਗੇ ਇਹ ਸੁਸਾਇਟੀ ਦੇ ਅੰਦਰ ਪੈਸੇ ਜਿਹੜੇ ਨੇ ਜਮ੍ਹਾਂ ਕਰਵਾ ਕੇ ਉਹ ਕੰਮ ਕਰਵਾ ਸਕਦੇ ਨੇ ਸਮਝ ਸਮਝਣਾ ਇਹ ਸੁਸਾਇਟੀ ਦੇ ਨਾਲ ਇੱਕ ਬਹੁਤ ਵੱਡੀ ਕ੍ਰਾਂਤੀ ਜਿਹੜੀ ਆ ਪੰਜਾਬ ਚ ਆਊਗੀ ਔਰ ਪੰਜਾਬ ਦੇ ਲੋਕ ਜਿਹੜੇ ਨੇ ਜਿਹੜੇ ਫੋਰਨ ਚ ਗਏ ਨੇਗੇ ਫੋਰਨ ਦੇ ਵਿੱਚ ਨੇਗੇ ਵਿਦੇਸ਼ਾਂ ਚ ਰਹਿੰਦੇ ਨੇਗੇ ਉਹ ਵੀ ਆਪਣੀ ਧਰਤੀ ਮਾਂ ਦੇ ਨਾਲ ਆਪਣੇ ਸਟੇਟ ਦੇ ਨਾਲ ਆਪਣੇ ਆਪ ਨੂੰ ਰੀਕਨੈਕਟ ਕਰ ਪਾਉਣਗੇ ਆਪਣੇ ਆਪ ਨੂੰ ਜੁੜਿਆ ਮਹਿਸੂਸ ਕਰ ਪਾਉਣਗੇ ਕਿਉਂਕਿ ਪੁਰਾਣੀਆਂ ਸਰਕਾਰਾਂ ਦੇ ਸਮੇਂ ਅਕਾਲੀ ਦਲ ਸਰਕਾਰ ਦੇ ਸਮੇਂ ਕਾਂਗਰਸ ਦੀ ਸਰਕਾਰ ਦੇ ਸਮੇਂ ਇਹ ਕਰੋ ਯੋਗਦਾਨ ਵੀ ਪਾਉਂਦੇ ਸੀ ਤਾਂ ਉਹਨਾਂ ਦਾ ਯੋਗਦਾਨ ਜਿਹੜਾ ਅਧੂਰਾ ਹੀ ਜਿਹੜਾ ਉਹ ਪਹੁੰਚਦਾ ਸੀਗਾ ਔਰ ਰਾਸਤੇ ਵਿੱਚ ਕੋਈ ਨਾ ਕੋਈ ਉਸ ਸਮੇਂ ਦੀਆਂ ਸਰਕਾਰਾਂ ਦੇ ਵਿਅਕਤੀ ਜਿਹੜੇ ਸੀ ਉਹਨਾਂ ਦੇ ਪੈਸੇ ਖਾ ਜਾਂਦੇ ਸੀਗੇ ਸੋ ਇਸੇ ਗੱਲ ਕਰਕੇ ਅਸੀਂ ਇਹ ਬਹੁਤ ਹੀ ਅੱਛਾ ਕਾਨੂੰਨੀ ਢਾਂਚਾ ਜਿਹੜਾ ਉਹ ਬਣਾਇਆਗਾ ਤਾਂ ਕਿ ਕਿਸੇ ਪ੍ਰਕਾਰ ਦੀ ਜੜੀ ਆ ਪਿਲਫਰਜ਼ ਨਾ ਹੋਵੇ ਕਿਸੇ ਪ੍ਰਕਾਰ ਦੀ ਜੜੀ ਆ ਕੋਈ ਠੱਗੀ ਠੋਰੀ ਨਾ ਹੋਵੇ ਬਲਕਿ ਜਿਹੜਾ ਵੀ ਵਿਅਕਤੀ ਇਸ ਦੇ ਅੰਦਰ ਆਪਣਾ ਯੋਗਦਾਨ ਪਾਣਾ ਚਾਹੁੰਦਾਗਾ ਉਹਨੂੰ ਜਿਹੜਾ ਹੈਗਾ ਕਿਸੇ ਵਿਚੋਲੇ ਦੀ ਜ਼ਰੂਰਤ ਨਾ ਹੋਵੇ ਕਿਸੇ ਦਾ ਸਿਆਸੀ ਦਖਲਅੰਦਾਜ਼ੀ ਨਾ ਹੋਵੇ ਬਲਕਿ ਸਰਕਾਰ ਦੇ ਜਿਹੜਾ ਸਰਕਾਰੀ ਅਧਾਰੇ ਅਧਿਕਾਰੀ ਨੇਗੇ ਉਹ ਅੱਛੇ ਤਰੀਕੇ ਦੇ ਨਾਲ ਉਹ ਜਿਹੜਾ ਕੰਮ ਕਹਿਣਗੇ ਉਹਦੀ ਐਗਜ਼ੀਕਿਊਸ਼ਨ ਵੀ ਕਰ ਸਕਣਗੇ ਔਰ ਇੱਕ ਇੱਕ ਪੈਸੇ ਦਾ ਹਿਸਾਬ ਜਿਹੜਾਗਾ ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਜਿਹੜਾ ਉਹ ਸਬੰਧਤ ਵਿਅਕਤੀ ਕੋਲੇ ਸਬੰਧਤ ਪ੍ਰਵਾਸੀ ਕੋਲੇ ਜਾਂ ਸਬੰਧਤ ਕਾਰਪੋਰੇਟ ਹਾਊਸਸ ਕੋਲੇ ਜਿਹੜਾ ਉਹ ਭੇਜਿਆ ਜਾਊਗਾ